DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ ਸਸਰਾਲੀ ਬੰਦ ਉੱਤੇ ਮੌਜੂਦ ਹੈ। ਇੱਥੇ ਹਾਲਾਤ ਜਿਹੜੇ ਨੇ ਲਗਾਤਾਰ ਤਣਾਅਪੂਰਨ ਬਣਦੇ ਹੋਏ ਜਾਂਦੇ, ਕਿਉਂਕਿ ਲਗਾਤਾਰ ਜਿਹੜੇ ਖੇਤ ਨੇ ਉਹ ਦਰਿਆ ਦੇ ਵਿੱਚ ਰੁੜਦੇ ਹੋਏ ਨਜ਼ਰ ਆ ਰਹੇ ਨੇ। ਪਰ ਰਾਹਤ ਵਾਲੀ ਗੱਲ ਇਹ ਹੈ ਕਿ ਜਿਹੜਾ ਸਤਲੁਜ ਦਰਿਆ ਦਾ ਲੈਵਲ ਹੈ ਉਹ ਖੇਤਾਂ ਤੋਂ ਦੋ ਫੁੱਟ ਤਿੰਨ ਫੁੱਟ ਜਿਹੜਾ ਕਿ ਥੱਲੇ ਚੱਲਦਾ ਹੋਇਆ ਨਜ਼ਰ ਆ ਰਿਹਾ। ਤਾਂ ਮੌਕੇ ਦੇ ਕੀ ਹਾਲਾਤ ਨੇ, DC Ludhiana Himanshu Jain ਲਗਾਤਾਰ ਇੱਥੇ ਅ, ਤੈਨਾਤ ਨੇ, ਤਾਂ ਗੱਲਬਾਤ ਕਰਾਂਗੇ। ਸਰ, ਇਸ ਵੇਲੇ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ? ਕੱਲ ਅਸੀਂ ਦੇਖਿਆ ਪਰਲੀ ਸਾਈਡ ਤੋਂ ਜਿਹੜੀ ਤਸਵੀਰ ਹੈ ਉੱਥੋਂ ਪੱਚੀ ਤੀਹ ਫੁੱਟ ਤੋਂ ਜ਼ਿਆਦਾ ਜਿਹੜੀ ਜ਼ਮੀਨ ਹੈ ਉਹ ਦਰਿਆ ਦੇ ਵਿੱਚ ਧੱਸ ਗਈ ਹੈ। ਹੁਣ ਉਸ ਨੂੰ ਰੋਕਣ ਦੇ ਲਈ ਕਿਸ ਤਰ੍ਹਾਂ ਦੇ ਪ੍ਰਯਾਸ ਪ- ਪ੍ਰਸ਼ਾਸਨ ਦੇ ਵੱਲੋਂ ਕੀਤੇ ਜਾ ਰਹੇ ਹੈ?
ਪ੍ਰਸ਼ਾਸਨ ਵੱਲੋਂ ਉਹਨੂੰ ਰੋਕਣ ਲਈ ਇਹੀ ਪ੍ਰਯਾਸ ਕੀਤੇ ਜਾ ਰਹੇ ਹਨ ਕਿ ਇੱਥੇ ਸਟੱਡ ਬਣਾ ਲੰਬਾ ਸਟੱਡ ਬਣਾਇਆ ਜਾ ਰਿਹਾ ਤਾਂ ਜੋ ਉਹਨੂੰ ਡਿਫਲੈਕਟ ਕੀਤਾ ਜਾ ਸਕੇ, ਜਿਹੜਾ ਕਿ ਸਾਨੂੰ ਡਰੇਨੇਜ ਮਹਿਕਮਾ ਵੀ ਇੱਕ ਐਕਸਪਰਟ ਜਿਹੜੇ ਸਾਡੇ ਹੈਗੇ ਆ, ਉਹ ਸਾਨੂੰ ਗਾਈਡ ਕਰ ਰਹੇ ਕਿ ਇੱਥੇ ਸਟੱਡ ਬਣਾ ਕੇ ਉਹ ਦੋ ਪਾਸੇ ਟੀਮਾਂ ਲੱਗੀਆਂ ਹੋਈਆਂ, ਸਟੱਡ ਬਣਾ ਕੇ ਪਾਣੀ ਨੂੰ ਉੱਧਰ ਵੱਲ ਮੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ, ਹੁਣ ਦਰਿਆ ਦੇ ਵਿੱਚ ਸਟੱਡ ਬਣਾਉਣ ਦੀ ਕੋਸ਼ਿਸ਼ ਅ, ਯਾਨੀ ਕਿ ਕਰਨਾ ਕੰਮ, ਤਾਂ ਕੀ ਲੱਗਦਾ ਉਹ ਸਟੱਡ ਕਾਮਯਾਬ ਹੋ ਪਾਣਗੇ, ਦਰਿਆ ਦੇ ਵਿੱਚ ਟਿਕਣਗੇ ਸਟੱਡ ਉਹ?
ਦੇਖੋ, ਕੋਸ਼ਿਸ਼ਾਂ ਜਾਰੀ ਨੇ ਔਰ ਪੂਰਾ ਮਹਿਕਮਾ ਇੱਥੇ ਲੱਗਿਆ ਹੋਇਆ, ਪ੍ਰਸ਼ਾਸਨ ਲੱਗਿਆ ਹੋਇਆ, ਨਾਲੇ ਸਾਰੇ ਪਿੰਡ ਵਾਲੇ ਲੱਗੇ ਹੋਏ ਨੇ। ਔਰ ਇੱਕ ਦੋ ਥਾਵਾਂ 'ਤੇ ਸਾਨੂੰ ਸਕਸੈਸ ਮਿਲੀ ਵੀ ਹੈਗੀ, ਮਤਲਬ ਤੇ ਪੈਰ ਵੀ ਟਿਕ ਜਾਂਦੇ ਆ, ਕਿਉਂਕਿ ਫਲੋ ਬਹੁਤ ਤੇਜ਼ ਹੈ, ਕਈ ਵਾਰ ਪੈਰ ਟਿਕਣ ਨੂੰ ਟਾਈਮ ਲੱਗ ਜਾਂਦਾ। ਪਰ ਇੱਥੇ ਜਿਹਨੂੰ ਸਾਨੂੰ ਲੱਗਦਾ ਵੀ ਪੈਰ ਟਿਕਣ ਤੋਂ ਬਾਅਦ ਇੱਦਾਂ ਇੱਦਾਂ ਗਾਹਾਂ ਅੱਗੇ ਵੱਧਦੇ ਰਵਾਂਗੇ ਤੇ ਸਾਨੂੰ ਲੱਗਦਾ ਵੀ ਪਾਣੀ ਦਾ ਬਹਾਵ ਜਿਹੜਾ ਹੈ ਉਹ ਦੂਜੇ ਵੱਲ ਨੂੰ ਮੋੜਦਾ।
ਸਰ, ਸਟੱਡ ਲਗਾਉਣ ਦੀ ਤੁਸੀਂ ਗੱਲ ਕਹਿ ਰਹੇ ਹੋ, ਪਰ ਇੱਥੇ ਤੁਸੀਂ ਇਹ ਇਸ ਚੀਜ਼ ਦੇਖੀਏ ਵੀ ਇਹਦੀ ਡੂੰਘਾਈ ਇਸ ਟਾਈਮ ਕਿੰਨੀ ਕੁ ਹੈ ਦਰਿਆ ਦੀ ਇਸ ਜਗ੍ਹਾ ਦੇ ਉੱਤੇ?
ਇਸ ਜਗ੍ਹਾ ਦੇ ਉੱਤੇ ਲਗਭਗ ਪੱਚੀ ਤੋਂ ਤੀਹ ਫੁੱਟ ਡੂੰਘਾਈ ਹੈਗੀ ਹੈ।
ਪੱਚੀ ਫੁੱਟ ਡੂੰਘਾਈ ਹੈ।
ਹਾਂਜੀ।
ਤਾਂ ਕਿੰਨਾ ਟਾਈਮ ਲੱਗ ਜੂਗਾ ਜੀ ਉਹ ਸਟੱਡ ਲਗਾਉਣ ਨੂੰ?
ਦੇਖੋ, ਇਹ ਪੇਸ਼ੈਂਸ ਦਾ ਕੰਮ ਹੈ, ਟਿਪਿੰਗ ਇਹਨੂੰ ਕਹਿੰਦੇ ਆ ਜਿਹੜਾ ਟੈਕਨੀਕਲ ਲੈਂਗੁਏਜ ਦੇ ਵਿੱਚ ਡਿਪਾਰਟਮੈਂਟ ਦੀ, ਅਤੇ ਇਹਨੂੰ ਟਾਈਮ ਲੱਗਦਾ ਹੁੰਦਾ, ਬਟ ਇਹਦੇ ਨਾਲ ਕੀ ਹੋਇਆ, ਇੱਕ ਤਾਂ ਖਾ ਖੋਰ ਵਾਲਾ ਐਕਸ਼ਨ ਥੋੜ੍ਹਾ ਸਲੋ ਹੋ ਜਾਂਦਾ, ਕਿਉਂਕਿ ਉਹ ਖੋਰ ਮਾਰਨਾ ਥੋੜ੍ਹਾ ਸਲੋ ਕਰ ਦਿੰਦਾ। ਅਤੇ ਇੱਥੇ ਜਿਹੜਾ ਹੈਗਾ ਟਿਪਿੰਗ ਜੇ ਕਿਤੇ ਜਾ ਕੇ ਖੜ੍ਹ ਜਾਂਦੀ ਹੈ, ਕਿਉਂਕਿ ਇੱਕ ਪੁਆਇੰਟ 'ਤੇ ਖੜ੍ਹ ਗਈ ਅਤੇ ਉਸ ਤੋਂ ਅੱਗੇ ਫਿਰ ਟਿਪ ਕਰ ਕਰਕੇ ਅੱਗੇ ਇੱਕ ਸਟੱਡ ਬਣ ਜਾਊਗਾ ਅਤੇ ਪਾਣੀ ਦਾ ਬਹਾਵ ਮੁੜ ਜਾਊਗਾ।
ਸਰ, ਪ੍ਰਸ਼ਾਸਨ ਦੇ ਵੱਲੋਂ ਪਿਛਲੇ ਕਈ ਦਿਨਾਂ ਤੋਂ ਪ੍ਰਯਾਸ ਕੀਤੇ ਜਾ ਰਹੇ, ਤੁਸੀਂ ਵੀ ਦਿਨ ਰਾਤ ਇੱਥੇ ਲੱਗੇ ਹੋਏ ਹੋ, ਸੇਵਾ ਵੀ ਨਾਲ ਕਰਦੇ ਹੋ, ਪਰ ਖੋਰ ਪੈਣਾ ਬੰਦ ਕਿਉਂ ਨਹੀਂ ਹੋ ਰਿਹਾ? ਕਿਉਂਕਿ ਲਗਾਤਾਰ ਹੀ ਦੇਖ ਸਾਡੇ ਦੇਖਦੇ ਦੇਖਦੇ ਕਈ ਫੁੱਟ ਜਿਹੜਾ ਕਿ ਡੇਢ ਸੌ ਦੋ ਸੌ ਫੁੱਟ ਤਾਂ ਸਾਡੇ ਦੇਖਦੇ ਦੇਖਦੇ ਧੱਸ ਗਿਆ ਦਰਿਆ ਦੇ ਵਿੱਚ। ਹੁਣ ਉਸ ਨੂੰ ਰੋਕਿਆ ਰੋਕਣ ਦੇ ਲਈ ਕੀ ਪ੍ਰਯਾਸ? ਕਿਉਂਕਿ ਕੱਲ੍ਹ ਵੀ ਜਿਸ ਤਰ੍ਹਾਂ ਦਾ ਆਰਮੀ ਦੇ ਨਾਲ ਐਨਡੀਆਰਐਫ ਦੇ ਨਾਲ ਬੰਦ ਲਗਾਏ ਗਏ, ਸਟੱਡ ਲਗਾਏ ਗਏ ਸੀ, ਉਹ ਵੀ ਦੇਖਦੇ ਦੇਖਦੇ ਰੁੜ ਗਏ ਦਰਿਆ ਦੇ ਵਿੱਚ।
ਦੇਖੋ, ਸਾਰੀ ਪ੍ਰ ਪ੍ਰਯਾਸ ਕੀਤੇ ਜਾ ਰਹੇ ਹੈ ਸਾਰੇ ਪਾਸੋਂ, ਆਰਮੀ ਪਾਸੋਂ, ਮਿਲਟਰੀ ਪਾਸੋਂ, ਡਰੇਨੇਜ ਡਿਪਾਰਟਮੈਂਟ ਪਾਸੋਂ, ਸਾਡੇ ਪਾਸੋਂ ਅਤੇ ਸਾਡਾ ਲੋਜਿਸਟਿਕ ਸਾਰਾ ਇੱਥੇ <clears throat> ਪਿੰਡ ਵਾਲੇ ਪਾਸੋਂ, ਸਾਰੀ ਸੰਗਤਾਂ ਇੱਥੇ ਲੱਗੀਆਂ ਹੋਈਆਂ ਨੇ। ਇੱਕ ਜਿਹੜਾ ਇੱਕ ਡਰੇਨੇਜ ਵਾਲੇ ਡਿਪਾਰਟਮੈਂਟ ਨੇ ਕਹਿਣਾ ਹੈ ਕਿ ਦਰਿਆ ਦਾ ਜਿਹੜਾ ਰੁੱਖ ਹੈ, ਦਰਿਆ ਨੇ ਆਪਣਾ ਰੁੱਖ ਬਦਲਦੇ ਹੋਏ ਪਿੰਡ ਨੂੰ ਵੱਲ ਨੂੰ ਕਰ ਲਿਆ, ਇਸ ਕਰਕੇ ਥੋੜ੍ਹੀ ਜਿਹੀ ਮਾਰ ਪੈ ਰਹੀ ਹੈ। ਬਾਕੀ ਪਿੰਡ ਦਾ ਲੈ ਇਹਦਾ ਲੈਵਲ ਡਾਊਨ ਹੈ, ਫੋਰਚੂਨੇਟਲੀ ਅੱਛੀ ਗੱਲ ਇਹ ਹੈ ਵੀ ਉੱਥੇ ਬਾਰਿਸ਼ ਬਾਰਿਸ਼ ਮੀਂਹ ਨਹੀਂ ਪੈ ਰਿਹਾ ਹਿਮਾਚਲ ਦੇ ਵਿੱਚ, ਤੇ ਭਾਖੜਾ ਮੇਰੀ ਹੁਣ ਵੀ ਮੀਟਿੰਗ ਹੋ ਕੇ ਹਟੀ ਹੈ ਘੰਟਾ, ਉਹਨਾਂ ਨੇ ਵੀ ਇਹੀ ਸਾਨੂੰ ਆਸ਼ਵਾਸਨ ਦਿੱਤਾ ਵੀ ਸ਼ਾਮ ਨੂੰ ਇਹਦਾ ਲੈਵਲ ਹੋਰ ਦਸ ਪੰਦਰਾਂ ਹਜ਼ਾਰ ਡਾਊਨ ਕਰ ਦਾਂਗੇ, ਜਿਸ ਕਰਕੇ ਤੁਹਾਡਾ ਇਹ ਵੀ ਲੈਵਲ ਜਿਹੜਾ ਹੈਗਾ ਉਹ ਘੱਟ ਜਾਊਗਾ। ਤੇ ਖਾਰ ਮਾਰਦਾ ਹੈ, ਖਾਰ ਮਾਰਨ ਨੂੰ ਰੋਕਣ ਵਾਸਤੇ ਇਹਦਾ ਸੋਲੂਸ਼ਨ ਜਿਹੜਾ ਡਰੇਨੇਜ ਮਹਿਕਮੇ ਨੇ ਸਾਨੂੰ ਦੱਸਿਆ ਉਹ ਇਹੀ ਹੈ ਵੀ ਸਟੱਡ ਬਣਾਇਆ ਜਾਵੇ ਔਰ ਦਰਿਆ ਦੇ ਜਿਹੜੇ ਰੁੱਖ ਨੂੰ ਹੈ ਚੇਂਜ ਕੀਤਾ ਜਾਵੇ।
ਸਰ, ਭਾਖੜਾ ਤੁਸੀਂ ਕਹਿ ਰਹੇ ਹੋ ਗੱਲ ਹੋ ਕੇ ਹਟੀ ਹੈ, ਹੁਣ ਉੱਥੇ ਗੱਲ ਹੋਈ ਹੈ ਕਿੰਨੇ ਫਲੱਡ ਗੇਟ ਖੁੱਲ੍ਹੇ ਨੇ ਜਾਂ ਫਿਰ ਆਉਣ ਵਾਲੇ ਸਮੇਂ 'ਚ ਹੋਰ ਪਾਣੀ ਛੱਡਿਆ ਜਾਵੇਗਾ ਜਾਂ ਫਿਰ ਕਿੰਨੇ ਕਿਊਸਕ ਪਾਣੀ ਦਾ ਛੱਡਿਆ ਜਾਵੇਗਾ?
ਇਹ ਪਾਣੀ ਦਾ ਲੈਵਲ ਘਟਾ ਰਹੇ ਹਾਂ ਜਿਹੜੀ ਛੱਡਣ ਦਾ, ਜਿਹੜਾ ਹੁਣ ਪਹਿਲਾਂ ਸੱਤ ਅੱਸੀ ਹਜ਼ਾਰ ਪਚਾਸੀ ਹਜ਼ਾਰ ਛੱਡ ਰਹੇ ਸੀ, ਫਿਰ ਸੱਤਰ ਹਜ਼ਾਰ ਕਰਤਾ, ਫਿਰ ਉਹਨਾਂ ਨੇ ਕੱਲ੍ਹ ਕਹਿਣ 'ਤੇ ਫਿਰ ਪੈਂਹਠ ਹਜ਼ਾਰ ਕਰਤਾ, ਅੱਜ ਜਿਹੜਾ ਉਹਨਾਂ ਨੇ ਪਚਵੰਜਾ ਜਾਂ ਪੰਜਾਹ ਹਜ਼ਾਰ 'ਤੇ ਲੈ ਜਾਣਗੇ ਉਸਨੂੰ।
ਸਰ, ਆਲੇ ਦੁਆਲੇ ਦੇ ਜੇਕਰ ਨਾਲ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਹੋਰ ਸਤਲੁਜ ਦਰਿਆ ਦੇ ਕਿਹੜੇ ਕਿਹੜੇ ਧੂਸੀ ਬੰਨ੍ਹ ਨੇ ਜਿਨ੍ਹਾਂ ਦੀ ਸਥਿਤੀ ਹੈ ਜਿਹੜੀ ਕਿ ਉਹ ਨਾਜ਼ੁਕ ਹੈ, ਜਾਂ ਫਿਰ ਕਿਹੜੇ ਬੰਨ੍ਹ ਜਿਹੜੇ ਉਹ ਮਜ਼ਬੂਤ ਕਰ ਲਏ ਗਏ ਨੇ?
ਸਾਡੀ ਲਗਭਗ ਅੱਠ ਦਸ ਥਾਵਾਂ 'ਤੇ ਟੀਮਾਂ ਲੱਗੀਆਂ ਹੋਈਆਂ ਨੇ, ਉਹ ਪੂਰਾ ਧੁੱਲੇਵਾਲ ਤੋਂ ਲੈ ਕੇ ਔਰ ਤਲਵੰਡੀ ਨੌਬਾਤ ਤੱਕ। ਥੋੜ੍ਹੀ ਥੋੜ੍ਹੀ ਢਾਹ ਜਿੱਥੇ ਵੀ ਲੱਗਦੀ ਹੈ ਉੱਥੇ ਉੱਥੇ ਰਿਪੇਅਰ ਚੱਲ ਰਹੀ ਹੈ। ਕੁਛ ਕੁਛ ਥਾਵਾਂ 'ਤੇ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਬਟ ਸਾਡੀ ਟੀਮਾਂ ਦਿਨ ਰਾਤ ਲੱਗੀਆਂ ਹੋਈਆਂ, ਪਿੰਡ ਵਾਲੇ ਵੀ ਲੱਗੇ ਹੋਏ ਆ, ਸੰਗਤ ਨਾਲ ਲੱਗੀ ਹੋਈ ਹੈ, ਅਤੇ ਤਾਂ ਕਰਕੇ ਵੀ ਹੈ ਅਤੇ ਮੌਕੇ 'ਤੇ ਕੰਮ ਚੱਲ ਰਿਹਾ ਔਰ ਹਜੇ ਤੱਕ ਕੋਈ ਵੀ ਘਬਰਾਉਣ ਦੀ ਲੋੜ ਨਹੀਂ ਹੈ ਸਰ।
ਸਰ, ਇੱਕ ਧੁੱਲੇਵਾਲ ਇੱਕ ਜਦੀਦ ਪਿੰਡ ਹੈ, ਉੱਥੇ ਦੇ ਬੰਨ੍ਹ ਦੇ ਹੁਣ ਕੀ ਹਾਲਾਤ ਨੇ? ਉੱਥੇ ਸਥਿਤੀ ਕਹਿੰਦੇ ਕੱਲ੍ਹ ਨਾਜ਼ੁਕ ਬਣੀ ਹੋਈ ਸੀਗੀ।
ਨਹੀਂ, ਠੀਕ ਹੈ ਉੱਥੇ ਦੀ ਕੋਈ, ਹਾਂ ਹਾਂਜੀ ਹਾਂਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਕੋਈ ਘਬਰਾਉਣ ਦੀ ਗੱਲ ਨਹੀਂ ਹੈ, ਆਊਟ ਆਫ ਮਤਲਬ ਕੰਟਰੋਲ ਨਹੀਂ ਹੈਗੀ, ਵਿਦਇਨ ਮਤਲਬ ਕੰਟਰੋਲ ਹੀ ਹੈ ਸਾਰਾ ਕੁਛ।
ਤਾਂ ਬਿਲਕੁਲ ਡੀਸੀ ਲੁਧਿਆਣਾ ਪਹੁੰਚੇ ਹੋਏ ਨੇ, ਤਾਂ ਨਾਲ ਦੀ ਨਾਲ ਕਵਰੇਜ ਕਰਦੇ ਕਰਦੇ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜੀ ਖੇਤਾਂ ਦੀ ਜ਼ਮੀਨ ਹੈ ਉਹ ਲਗਾਤਾਰ ਧੱਸਦੀ ਜਾ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਨਾਲ ਦੀ ਨਾਲ ਜਿਹੜੀ ਜ਼ਮੀਨ ਹੈ ਖੇਤਾਂ ਦੀ ਉਹ ਧੱਸਦੀ ਜਾ ਰਹੀ ਹੈ। ਤਾਂ ਹੁਣ ਕੁਝ ਹੀ ਮਿੰਟਾਂ ਦੇ ਵਿੱਚ ਜਿਹੜੇ ਆ ਪਾਪੂਲਰ ਹੈ ਇਹ ਵੀ ਦਰਿਆ ਦੇ ਵਿੱਚ ਜਾਂਦਾ ਹੋਇਆ ਨਜ਼ਰ ਆਵੇਗਾ। ਤਾਂ ਲਗਾਤਾਰ ਹਾਲਾਤ ਜਿਹੜੇ ਨੇ ਨਾਜ਼ੁਕ ਬਣਦੇ ਹੋਏ ਨਜ਼ਰ ਆ ਰਹੇ ਨੇ, ਪਰ ਹੁਣ ਇੱਕ ਨਵੀਂ ਤਰਕੀਬ ਹੈ ਉਹ ਕਿਹਾ ਜਾ ਰਿਹਾ ਡੀਸੀ ਲੁਧਿਆਣਾ ਦੇ ਵੱਲੋਂ ਉਹ ਲੱਭੀ ਗਈ ਹੈ ਕਿ ਇੱਥੇ ਹੁਣ ਆਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਕਵਰੇਜ ਕਰਦੇ ਕਰਦੇ ਹੀ ਮਿੱਟੀ ਹੈ ਜਿਹੜੀ ਉਹ ਦਰਿਆ ਦੇ ਵਿੱਚ ਜਾਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਹੁਣ ਇੱਕ ਨਵੀਂ ਤਰਕੀਬ ਲੱਭੀ ਗਈ ਹੈ, ਕਿਹਾ ਜਾ ਰਿਹਾ ਕਿ ਡਰੇਨੇਜ ਮਹਿਕਮੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦਾ ਇਹ ਕਹਿਣਾ ਕਿ ਹੁਣ ਸਤਲੁਜ ਦਰਿਆ ਦੇ ਵਿੱਚ ਜੋ ਇੱਥੇ ਵਹਿ ਰਿਹਾ, ਹਾਲਾਂਕਿ ਇਹ ਦਰਿਆ ਦਾ ਜਗ੍ਹਾ ਨਹੀਂ ਹੈ, ਦਰਿਆ ਦਾ ਰਸਤਾ ਨਹੀਂ ਹੈ, ਇੱਥੇ ਚਾਰ ਪੰਜ ਕਿੱਲੇ ਪਰੇ ਤੱਕ ਜਿਹੜੀ ਹੈ ਉਹ ਖੇਤ ਸੀਗੇ, ਉਹ ਸਾਰੇ ਖੇਤ ਹੁਣ ਦਰਿਆ ਦੇ ਵਿੱਚ ਰੁੜਦੇ ਹੋਏ ਨੇ। ਤਾਂ ਇੱਕ ਹਿਸਾਬ ਦਾ ਸਤਲੁਜ ਦਰਿਆ ਹੁਣ ਖੇਤਾਂ ਦੇ ਵਿੱਚੋਂ ਦੀ ਵਹਿੰਦਾ ਹੋਇਆ ਨਜ਼ਰ ਆ ਰਿਹਾ। ਤਾਂ ਦੇਖ ਸਕਦੇ ਤੁਸੀਂ ਆ ਕਿਸ ਤਰ੍ਹਾਂ ਦੇ ਨਾਲ ਜਿਹੜੇ ਇੱਥੇ ਦਰਖਤ ਲੱਗੇ ਹੋਏ ਨੇ ਉਹਨਾਂ ਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਬਾਹਰ ਆ ਚੁੱਕੀਆਂ ਹੋਈਆਂ ਨੇ ਔਰ ਕੁਝ ਹੀ ਮਿੰਟਾਂ ਜਾਂ ਫਿਰ ਸਕਿੰਟਾਂ ਦੇ ਵਿੱਚ ਇਹ ਵੀ ਜਿਹੜੇ ਦਰਖਤ ਨੇ ਉਹ ਦਰਿਆ ਦੇ ਵਿੱਚ ਰੁੜਦੇ ਹੋਏ ਨਜ਼ਰ ਆਉਣਗੇ। ਤਾਂ ਹੁਣ ਕਿਹਾ ਜਾ ਰਿਹਾ ਕਿ ਇਸੇ ਜਗ੍ਹਾ ਦੇ ਉੱਤੇ ਜਿਹੜਾ ਸਟੱਡ ਹੈ ਉਹ ਬਣਾਇਆ ਜਾਵੇਗਾ। ਇੱਕ ਬੰਨ ਨੂੰ ਬਣਾ ਕੇ ਦਰਿਆ ਦੇ ਬਿਲਕੁਲ ਵਿੱਚੋਂ ਵਿੱਚ ਸਟੱਡ ਲਾ ਕੇ ਬੰਨ ਦਾ ਜਿਹੜਾ ਦਰਿਆ ਦਾ ਜਿਹੜਾ ਕਿ ਮੂੰਹ ਹੈ ਉਹ ਮੋੜਨ ਦੀ ਕੋਸ਼ਿਸ਼ ਹੈ ਡੀਸੀ ਵੱਲੋਂ ਕਿਹਾ ਜਾ ਰਿਹਾ ਕਿ ਉਹ ਹੁਣ ਕੀਤੀ ਜਾਣੀ, ਉਸ ਦਾ ਕੰਮ ਹੈ ਜਿਹੜਾ ਕਿ ਕੁਝ ਹੀ ਮਿੰਟਾਂ ਦੇ ਵਿੱਚ ਸ਼ੁਰੂ ਕੀਤਾ ਜਾਵੇਗਾ। ਔਰ ਦੇਖਣਾ ਹੋਵੇਗਾ ਕਿ ਇਹ ਜਿਹੜਾ ਹੁਣ ਪ੍ਰਯਾਸ ਹੈ ਇਹ ਕਿੰਨਾ ਕੁ ਕਾਰਗਰ ਹੈ ਜਿਹੜਾ ਕਿ ਉਹ ਸਾਬਿਤ ਹੋਵੇਗਾ, ਕਿਉਂਕਿ ਹੁਣ ਜਿਸ ਤਰ੍ਹਾਂ ਦੇ ਨਾਲ ਕਿਹਾ ਜਾ ਰਿਹਾ ਕਿ ਇੱਥੇ ਦਰਿਆ ਦੇ ਵਿੱਚ ਸਟੱਡ ਬਣਾ ਕੇ ਦਰਿਆ ਦਾ ਰੁੱਖ ਹੈ ਜਿਹੜਾ ਕਿ ਉਹ ਮੋੜਨ ਦੀ ਕੋਸ਼ਿਸ਼ ਉਹ ਕੀਤੀ ਜਾਣੀ ਹੈ। ਤਾਂ ਹੁਣ ਵੱਡੇ ਪੱਧਰ ਦੇ ਉੱਤੇ ਇੱਥੇ ਲੋਕਾਂ ਦੀ ਲੋੜ ਹੈ, ਪਿੰਡ ਵਾਲੇ ਦੀ ਮੋਦ ਹੈ, ਲੋੜ ਹੈ, ਮਾਫ ਕਰਨਾ, ਔਰ ਦੇਖਣਾ ਹੋਵੇਗਾ ਕਿ ਹੁਣ ਜਿਹੜਾ ਇਹ ਸਟੱਡ ਬਣਾਇਆ ਜਾਵੇਗਾ ਕਿੰਨੀ ਦੇਰ ਦੇ ਵਿੱਚ ਉਹ ਬਣਦਾ ਔਰ ਕਿੰਨਾ ਕੁ ਕਾਰਗਰ ਜਿਹੜਾ ਕਿ ਉਹ ਸਾਬਿਤ ਹੋਵੇਗਾ ਲੁਧਿਆਣੇ ਦੇ ਲਈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਸਸਰਾਲੀ। DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਸਸਰਾਲੀ ਬੰਦ ਉੱਤੇ ਮੌਜੂਦ ਹੈ। ਇੱਥੇ ਹਾਲਾਤ ਜਿਹੜੇ ਨੇ ਲਗਾਤਾਰ ਤਣਾਅਪੂਰਨ ਬਣਦੇ ਹੋਏ ਜਾਂਦੇ, ਕਿਉਂਕਿ ਲਗਾਤਾਰ ਜਿਹੜੇ ਖੇਤ ਨੇ ਉਹ ਦਰਿਆ ਦੇ ਵਿੱਚ ਰੁੜਦੇ ਹੋਏ ਨਜ਼ਰ ਆ ਰਹੇ ਨੇ। ਪਰ ਰਾਹਤ ਵਾਲੀ ਗੱਲ ਇਹ ਹੈ ਕਿ ਜਿਹੜਾ ਸਤਲੁਜ ਦਰਿਆ ਦਾ ਲੈਵਲ ਹੈ ਉਹ ਖੇਤਾਂ ਤੋਂ ਦੋ ਫੁੱਟ ਤਿੰਨ ਫੁੱਟ ਜਿਹੜਾ ਕਿ ਥੱਲੇ ਚੱਲਦਾ ਹੋਇਆ ਨਜ਼ਰ ਆ ਰਿਹਾ। ਤਾਂ ਮੌਕੇ ਦੇ ਕੀ ਹਾਲਾਤ ਨੇ, DC Ludhiana Himanshu Jain ਲਗਾਤਾਰ ਇੱਥੇ ਤਾਇਨਾਤ ਨੇ, ਤਾਂ ਗੱਲਬਾਤ ਕਰਾਂਗੇ। ਸਰ, ਇਸ ਵੇਲੇ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ? ਕੱਲ੍ਹ ਅਸੀਂ ਦੇਖਿਆ ਪਰਲੀ ਸਾਈਡ ਤੋਂ ਜਿਹੜੀ ਤਸਵੀਰ ਹੈ ਉੱਥੋਂ ਪੱਚੀ ਤੀਹ ਫੁੱਟ ਤੋਂ ਜ਼ਿਆਦਾ ਜਿਹੜੀ ਜ਼ਮੀਨ ਹੈ ਉਹ ਦਰਿਆ ਦੇ ਵਿੱਚ ਧੱਸ ਗਈ ਹੈ। ਹੁਣ ਉਸ ਨੂੰ ਰੋਕਣ ਦੇ ਲਈ ਕਿਸ ਤਰ੍ਹਾਂ ਦੇ ਪ੍ਰਯਾਸ ਪ੍ਰਸ਼ਾਸਨ ਦੇ ਵੱਲੋਂ ਕੀਤੇ ਜਾ ਰਹੇ ਹੈ?
ਪ੍ਰਸ਼ਾਸਨ ਵੱਲੋਂ ਉਹਨੂੰ ਰੋਕਣ ਲਈ ਇਹੀ ਪ੍ਰਯਾਸ ਕੀਤੇ ਜਾ ਰਹੇ ਹਨ ਕਿ ਇੱਥੇ ਸਟੱਡ ਬਣਾ, ਲੰਬਾ ਸਟੱਡ ਬਣਾਇਆ ਜਾ ਰਿਹਾ ਤਾਂ ਜੋ ਉਹਨੂੰ ਡਿਫਲੈਕਟ ਕੀਤਾ ਜਾ ਸਕੇ, ਜਿਹੜਾ ਕਿ ਸਾਨੂੰ ਡਰੇਨੇਜ ਮਹਿਕਮਾ ਵੀ ਇੱਕ ਐਕਸਪਰਟ ਜਿਹੜੇ ਸਾਡੇ ਹੈਗੇ ਆ, ਉਹ ਸਾਨੂੰ ਗਾਈਡ ਕਰ ਰਹੇ ਕਿ ਇੱਥੇ ਸਟੱਡ ਬਣਾ ਕੇ ਉਹ ਦੋ ਪਾਸੇ ਟੀਮਾਂ ਲੱਗੀਆਂ ਹੋਈਆਂ, ਸਟੱਡ ਬਣਾ ਕੇ ਪਾਣੀ ਨੂੰ ਉੱਧਰ ਵੱਲ ਮੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ, ਹੁਣ ਦਰਿਆ ਦੇ ਵਿੱਚ ਸਟੱਡ ਬਣਾਉਣ ਦੀ ਕੋਸ਼ਿਸ਼ ਯਾਨੀ ਕਿ ਕਰਨਾ ਕੰਮ, ਤਾਂ ਕੀ ਲੱਗਦਾ ਉਹ ਸਟੱਡ ਕਾਮਯਾਬ ਹੋ ਪਾਣਗੇ, ਦਰਿਆ ਦੇ ਵਿੱਚ ਟਿਕਣਗੇ ਸਟੱਡ ਉਹ?
ਦੇਖੋ, ਕੋਸ਼ਿਸ਼ਾਂ ਜਾਰੀ ਨੇ ਔਰ ਪੂਰਾ ਮਹਿਕਮਾ ਇੱਥੇ ਲੱਗਿਆ ਹੋਇਆ, ਪ੍ਰਸ਼ਾਸਨ ਲੱਗਿਆ ਹੋਇਆ, ਨਾਲੇ ਸਾਰੇ ਪਿੰਡ ਵਾਲੇ ਲੱਗੇ ਹੋਏ ਨੇ ਔਰ ਇੱਕ ਦੋ ਥਾਵਾਂ 'ਤੇ ਸਾਨੂੰ ਸਕਸੈਸ ਮਿਲੀ ਵੀ ਹੈਗੀ, ਮਤਲਬ ਜੇ ਪੈਰ ਵੀ ਟਿਕ ਜਾਂਦੇ ਆ, ਕਿਉਂਕਿ ਫਲੋ ਬਹੁਤ ਤੇਜ਼ ਹੈ, ਕਈ ਵਾਰ ਪੈਰ ਟਿਕਣ ਨੂੰ ਟਾਈਮ ਲੱਗ ਜਾਂਦਾ।
ਜੀ।
ਪਰ ਇੱਥੇ ਜਿਹਨੂੰ ਸਾਨੂੰ ਲੱਗਦਾ ਵੀ ਪੈਰ ਟਿਕਣ ਤੋਂ ਬਾਅਦ ਇੱਦਾਂ ਇੱਦਾਂ ਗਾਹਾਂ ਅੱਗੇ ਵੱਧਦੇ ਰਵਾਂਗੇ ਤੇ ਸਾਨੂੰ ਲੱਗਦਾ ਵੀ ਪਾਣੀ ਦਾ ਬਹਾਵ ਜਿਹੜਾ ਹੈ ਉਹ ਦੂਜੇ ਵੱਲ ਨੂੰ ਮੋੜਨਾ।
ਸਰ, ਸਟੱਡ ਲਗਾਉਣ ਦੀ ਤੁਸੀਂ ਗੱਲ ਕਹਿ ਰਹੇ ਹੋ, ਪਰ ਇੱਥੇ ਤੁਸੀਂ ਇਹ ਇਸ ਚੀਜ਼ ਦੇਖੀਏ ਵੀ ਇਹਦੀ ਡੂੰਘਾਈ ਇਸ ਟਾਈਮ ਕਿੰਨੀ ਕੁ ਹੈ ਦਰਿਆ ਦੀ ਇਸ ਜਗ੍ਹਾ ਦੇ ਉੱਤੇ?
ਇਸ ਜਗ੍ਹਾ ਦੇ ਉੱਤੇ ਲਗਭਗ ਪੱਚੀ ਤੋਂ ਤੀਹ ਫੁੱਟ ਡੂੰਘਾਈ ਹੈਗੀ ਹੈ। ਹਾਂਜੀ ਹਾਂਜੀ।
ਤਾਂ ਕਿੰਨਾ ਟਾਈਮ ਲੱਗ ਜੂਗਾ ਜੀ ਉਹ ਸਟੱਡ ਲਗਾਉਣ ਨੂੰ?
ਦੇਖੋ, ਇਹ ਪੇਸ਼ੈਂਸ ਦਾ ਕੰਮ ਹੈ, ਟਿਪਿੰਗ ਇਹਨੂੰ ਕਹਿੰਦੇ ਆ ਜਿਹੜਾ ਟੈਕਨੀਕਲ ਲੈਂਗੁਏਜ ਦੇ ਵਿੱਚ ਡਿਪਾਰਟਮੈਂਟ ਦੀ, ਅਤੇ ਇਹਨੂੰ ਟਾਈਮ ਲੱਗਦਾ ਹੁੰਦਾ, ਬਟ ਇਹਦੇ ਨਾਲ ਕੀ ਹੋਇਆ, ਇੱਕ ਤਾਂ ਖਾ ਖੋਰ ਵਾਲਾ ਐਕਸ਼ਨ ਥੋੜ੍ਹਾ ਸਲੋ ਹੋ ਜਾਂਦਾ, ਕਿਉਂਕਿ ਉਹ ਖੋਰ ਮਾਰਨਾ ਥੋੜ੍ਹਾ ਸਲੋ ਕਰ ਦਿੰਦਾ। ਅਤੇ ਇੱਥੇ ਜਿਹੜਾ ਹੈਗਾ ਟਿਪਿੰਗ ਜੇ ਕਿਤੇ ਜਾ ਕੇ ਖੜ੍ਹ ਜਾਂਦੀ ਹੈ, ਕਿਉਂਕਿ ਇੱਕ ਪੁਆਇੰਟ 'ਤੇ ਖੜ੍ਹ ਗਈ ਅਤੇ ਉਸ 'ਤੇ ਆ ਕੇ ਫਿਰ ਟਿਪ ਕਰ ਕਰਕੇ ਅੱਗੇ ਇੱਕ ਸਟੱਡ ਬਣ ਜਾਊਗਾ ਅਤੇ ਪਾਣੀ ਦਾ ਬਹਾਵ ਮੁੜ ਜਾਊਗਾ।
ਸਰ, ਪ੍ਰਸ਼ਾਸਨ ਦੇ ਵੱਲੋਂ ਪਿਛਲੇ ਕਈ ਦਿਨਾਂ ਤੋਂ ਪ੍ਰਯਾਸ ਕੀਤੇ ਜਾ ਰਹੇ, ਤੁਸੀਂ ਵੀ ਦਿਨ ਰਾਤ ਇੱਥੇ ਲੱਗੇ ਹੋਏ ਹੋ, ਸੇਵਾ ਵੀ ਨਾਲ ਕਰਦੇ ਹੋ, ਪਰ ਖੋਰ ਪੈਣਾ ਬੰਦ ਕਿਉਂ ਨਹੀਂ ਹੋ ਰਿਹਾ? ਕਿਉਂਕਿ ਲਗਾਤਾਰ ਹੀ ਦੇਖ ਸਾਡੇ ਦੇਖਦੇ ਦੇਖਦੇ ਕਈ ਫੁੱਟ ਜਿਹੜਾ ਕਿ ਡੇਢ ਸੌ ਦੋ ਸੌ ਫੁੱਟ ਤਾਂ ਸਾਡੇ ਦੇਖਦੇ ਦੇਖਦੇ ਧੱਸ ਗਿਆ ਦਰਿਆ ਦੇ ਵਿੱਚ। ਹੁਣ ਉਸ ਨੂੰ ਰੋਕਿਆ ਰੋਕਣ ਦੇ ਲਈ ਕੀ ਪ੍ਰਯਾਸ? ਕਿਉਂਕਿ ਕੱਲ੍ਹ ਵੀ ਜਿਸ ਤਰ੍ਹਾਂ ਦਾ ਆਰਮੀ ਦੇ ਨਾਲ ਐਨਡੀਆਰਐਫ ਦੇ ਨਾਲ ਬੰਦ ਲਗਾਏ ਗਏ, ਸਟੱਡ ਲਗਾਏ ਗਏ ਸੀ, ਉਹ ਵੀ ਦੇਖਦੇ ਦੇਖਦੇ ਰੁੜ ਗਏ ਦਰਿਆ ਦੇ ਵਿੱਚ।
ਦੇਖੋ, ਸਾਰੀ ਪ੍ਰ ਪ੍ਰਯਾਸ ਕੀਤੇ ਜਾ ਰਹੇ ਹੈ ਸਾਰੇ ਪਾਸੋਂ, ਆਰਮੀ ਪਾਸੋਂ, ਮਿਲਟਰੀ ਪਾਸੋਂ, ਡਰੇਨੇਜ ਡਿਪਾਰਟਮੈਂਟ ਪਾਸੋਂ, ਸਾਡੇ ਪਾਸੋਂ ਅਤੇ ਸਾਡਾ ਲੋਜਿਸਟਿਕ ਸਾਰਾ ਇੱਥੇ <clears throat> ਪਿੰਡ ਵਾਲੇ ਪਾਸੋਂ, ਸਾਰੀ ਸੰਗਤਾਂ ਇੱਥੇ ਲੱਗੀਆਂ ਹੋਈਆਂ ਨੇ। ਇੱਕ ਜਿਹੜਾ ਇੱਕ ਡਰੇਨੇਜ ਵਾਲੇ ਡਿਪਾਰਟਮੈਂਟ ਨੇ ਕਹਿਣਾ ਹੈ ਕਿ ਦਰਿਆ ਦਾ ਜਿਹੜਾ ਰੁੱਖ ਹੈ, ਦਰਿਆ ਨੇ ਆਪਣਾ ਰੁੱਖ ਬਦਲਦੇ ਹੋਏ ਪਿੰਡ ਨੂੰ ਵੱਲ ਨੂੰ ਕਰ ਲਿਆ, ਇਸ ਕਰਕੇ ਥੋੜ੍ਹੀ ਜਿਹੀ ਮਾਰ ਪੈ ਰਹੀ ਹੈ। ਬਾਕੀ ਪਿੰਡ ਦਾ ਲੈ ਇਹਦਾ ਲੈਵਲ ਡਾਊਨ ਹੈ, ਫੋਰਚੂਨੇਟਲੀ ਅੱਛੀ ਗੱਲ ਇਹ ਹੈ ਵੀ ਉੱਥੇ ਬਾਰਿਸ਼ ਬਾਰਿਸ਼ ਮੀਂਹ ਨਹੀਂ ਪੈ ਰਿਹਾ ਹਿਮਾਚਲ ਦੇ ਵਿੱਚ, ਤੇ ਭਾਖੜਾ ਮੇਰੀ ਹੁਣ ਵੀ ਮੀਟਿੰਗ ਹੋ ਕੇ ਹਟੀ ਹੈ ਘੰਟਾ, ਉਹਨਾਂ ਨੇ ਵੀ ਇਹੀ ਸਾਨੂੰ ਆਸ਼ਵਾਸਨ ਦਿੱਤਾ ਵੀ ਸ਼ਾਮ ਨੂੰ ਇਹਦਾ ਲੈਵਲ ਹੋਰ ਦਸ ਪੰਦਰਾਂ ਹਜ਼ਾਰ ਡਾਊਨ ਕਰ ਦਾਂਗੇ, ਜਿਸ ਕਰਕੇ ਤੁਹਾਡਾ ਇਹ ਵੀ ਲੈਵਲ ਜਿਹੜਾ ਹੈਗਾ ਉਹ ਘੱਟ ਜਾਊਗਾ। ਤੇ ਖਾਰ ਮਾਰਦਾ ਹੈ, ਖਾਰ ਮਾਰਨ ਨੂੰ ਰੋਕਣ ਵਾਸਤੇ ਇਹਦਾ ਸੋਲੂਸ਼ਨ ਜਿਹੜਾ ਡਰੇਨੇਜ ਮਹਿਕਮੇ ਨੇ ਸਾਨੂੰ ਦੱਸਿਆ ਉਹ ਇਹੀ ਹੈ ਵੀ ਸਟੱਡ ਬਣਾਇਆ ਜਾਵੇ ਔਰ ਦਰਿਆ ਦੇ ਜਿਹੜੇ ਰੁੱਖ ਨੂੰ ਹੈ ਚੇਂਜ ਕੀਤਾ ਜਾਵੇ।
ਸਰ, ਭਾਖੜਾ ਤੁਸੀਂ ਕਹਿ ਰਹੇ ਹੋ ਗੱਲ ਹੋ ਕੇ ਹਟੀ ਹੈ, ਹੁਣ ਉੱਥੇ ਗੱਲ ਹੋਈ ਹੈ ਕਿੰਨੇ ਫਲੱਡ ਗੇਟ ਖੁੱਲ੍ਹੇ ਨੇ ਜਾਂ ਫਿਰ ਆਉਣ ਵਾਲੇ ਸਮੇਂ 'ਚ ਹੋਰ ਪਾਣੀ ਛੱਡਿਆ ਜਾਵੇਗਾ ਜਾਂ ਫਿਰ ਕਿੰਨੇ ਕਿਊਸਕ ਪਾਣੀ ਦਾ ਛੱਡਿਆ ਜਾਵੇਗਾ?
ਇਹ ਪਾਣੀ ਦਾ ਲੈਵਲ ਘਟਾ ਰਹੇ ਹਾਂ ਜਿਹੜੀ ਛੱਡਣ ਦਾ, ਜਿਹੜਾ ਹੁਣ ਪਹਿਲਾਂ ਸੱਤ ਅੱਸੀ ਹਜ਼ਾਰ ਪਚਾਸੀ ਹਜ਼ਾਰ ਛੱਡ ਰਹੇ ਸੀ, ਫਿਰ ਸੱਤਰ ਹਜ਼ਾਰ ਕਰਤਾ, ਫਿਰ ਉਹਨਾਂ ਨੇ ਕੱਲ੍ਹ ਕਹਿਣ 'ਤੇ ਫਿਰ ਪੈਂਹਠ ਹਜ਼ਾਰ ਕਰਤਾ, ਅੱਜ ਜਿਹੜਾ ਉਹਨਾਂ ਨੇ ਪਚਵੰਜਾ ਜਾਂ ਪੰਜਾਹ ਹਜ਼ਾਰ 'ਤੇ ਲੈ ਜਾਣਗੇ ਉਸਨੂੰ।
ਸਰ, ਆਲੇ ਦੁਆਲੇ ਦੇ ਜੇਕਰ ਨਾਲ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਹੋਰ ਸਤਲੁਜ ਦਰਿਆ ਦੇ ਕਿਹੜੇ ਕਿਹੜੇ ਧੂਸੀ ਬੰਨ੍ਹ ਨੇ ਜਿਨ੍ਹਾਂ ਦੀ ਸਥਿਤੀ ਹੈ ਜਿਹੜੀ ਕਿ ਉਹ ਨਾਜ਼ੁਕ ਹੈ, ਜਾਂ ਫਿਰ ਕਿਹੜੇ ਬੰਨ ਜਿਹੜੇ ਉਹ ਮਜ਼ਬੂਤ ਕਰ ਲਏ ਗਏ ਨੇ?
ਸਾਡੀ ਲਗਭਗ ਅੱਠ ਦਸ ਥਾਵਾਂ 'ਤੇ ਟੀਮਾਂ ਲੱਗੀਆਂ ਹੋਈਆਂ ਨੇ, ਉਹ ਪੂਰਾ ਧੁੱਲੇਵਾਲ ਤੋਂ ਲੈ ਕੇ ਔਰ ਤਲਵੰਡੀ ਨੌਬਾਤ ਤੱਕ। ਥੋੜ੍ਹੀ ਥੋੜ੍ਹੀ ਢਾਹ ਜਿੱਥੇ ਵੀ ਲੱਗਦੀ ਹੈ ਉੱਥੇ ਉੱਥੇ ਰਿਪੇਅਰ ਚੱਲ ਰਹੀ ਹੈ। ਕੁਛ ਕੁਛ ਥਾਵਾਂ 'ਤੇ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਬਟ ਸਾਡੀ ਟੀਮਾਂ ਦਿਨ ਰਾਤ ਲੱਗੀਆਂ ਹੋਈਆਂ, ਪਿੰਡ ਵਾਲੇ ਵੀ ਲੱਗੇ ਹੋਏ ਆ, ਸੰਗਤ ਨਾਲ ਲੱਗੀ ਹੋਈ ਹੈ, ਅਤੇ ਤਾਂ ਕਰਕੇ ਵੀ ਹੈ ਅਤੇ ਮੌਕੇ 'ਤੇ ਕੰਮ ਚੱਲ ਰਿਹਾ ਔਰ ਹਜੇ ਤੱਕ ਕੋਈ ਵੀ ਘਬਰਾਉਣ ਦੀ ਲੋੜ ਨਹੀਂ ਹੈ ਸਰ।
ਸਰ, ਇੱਕ ਧੁੱਲੇਵਾਲ ਇੱਕ ਜਦੀਦ ਪਿੰਡ ਹੈ, ਉੱਥੇ ਦੇ ਬੰਨ ਦੇ ਹੁਣ ਕੀ ਹਾਲਾਤ ਨੇ? ਉੱਥੇ ਸਥਿਤੀ ਕਹਿੰਦੇ ਕੱਲ੍ਹ ਨਾਜ਼ੁਕ ਬਣੀ ਹੋਈ ਸੀਗੀ।
ਨਹੀਂ, ਠੀਕ ਹੈ ਉੱਥੇ ਦੀ ਕੋਈ, ਹਾਂ ਹਾਂਜੀ ਹਾਂਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਕੋਈ ਘਬਰਾਉਣ ਦੀ ਗੱਲ ਨਹੀਂ ਹੈ, ਆਊਟ ਆਫ ਮਤਲਬ ਕੰਟਰੋਲ ਨਹੀਂ ਹੈਗੀ, ਵਿਦਇਨ ਮਤਲਬ ਕੰਟਰੋਲ ਹੀ ਹੈ ਸਾਰਾ ਕੁਛ।
ਤਾਂ ਬਿਲਕੁਲ ਡੀਸੀ ਲੁਧਿਆਣਾ ਪਹੁੰਚੇ ਹੋਏ ਨੇ, ਤਾਂ ਨਾਲ ਦੀ ਨਾਲ ਕਵਰੇਜ ਕਰਦੇ ਕਰਦੇ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜੀ ਖੇਤਾਂ ਦੀ ਜ਼ਮੀਨ ਆ ਉਹ ਲਗਾਤਾਰ ਧੱਸਦੀ ਜਾ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਨਾਲ ਦੀ ਨਾਲ ਜਿਹੜੀ ਜ਼ਮੀਨ ਹੈ ਖੇਤਾਂ ਦੀ ਉਹ ਧੱਸਦੀ ਜਾ ਰਹੀ ਹੈ। ਤਾਂ ਹੁਣ ਕੁਝ ਹੀ ਮਿੰਟਾਂ ਦੇ ਵਿੱਚ ਜਿਹੜੇ ਆ ਪਾਪੂਲਰ ਹੈ ਇਹ ਵੀ ਦਰਿਆ ਦੇ ਵਿੱਚ ਜਾਂਦਾ ਹੋਇਆ ਨਜ਼ਰ ਆਵੇਗਾ। ਤਾਂ ਲਗਾਤਾਰ ਹਾਲਾਤ ਜਿਹੜੇ ਨੇ ਨਾਜ਼ੁਕ ਬਣਦੇ ਹੋਏ ਨਜ਼ਰ ਆ ਰਹੇ ਨੇ, ਪਰ ਹੁਣ ਇੱਕ ਨਵੀਂ ਤਰਕੀਬ ਹੈ ਉਹ ਕਿਹਾ ਜਾ ਰਿਹਾ ਡੀਸੀ ਲੁਧਿਆਣਾ ਦੇ ਵੱਲੋਂ ਉਹ ਲੱਭੀ ਗਈ ਹੈ ਕਿ ਇੱਥੇ ਹੁਣ ਆਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਕਵਰੇਜ ਕਰਦੇ ਕਰਦੇ ਹੀ ਮਿੱਟੀ ਹੈ ਜਿਹੜੀ ਉਹ ਦਰਿਆ ਦੇ ਵਿੱਚ ਜਾਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਹੁਣ ਇੱਕ ਨਵੀਂ ਤਰਕੀਬ ਲੱਭੀ ਗਈ ਹੈ, ਕਿਹਾ ਜਾ ਰਿਹਾ ਕਿ ਡਰੇਨੇਜ ਮਹਿਕਮੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦਾ ਇਹ ਕਹਿਣਾ ਕਿ ਹੁਣ ਸਤਲੁਜ ਦਰਿਆ ਦੇ ਵਿੱਚ ਜੋ ਇੱਥੇ ਵਹਿ ਰਿਹਾ, ਹਾਲਾਂਕਿ ਇਹ ਦਰਿਆ ਦਾ ਜਗ੍ਹਾ ਨਹੀਂ ਹੈ, ਦਰਿਆ ਦਾ ਰਸਤਾ ਨਹੀਂ ਹੈ, ਇੱਥੇ ਚਾਰ ਪੰਜ ਕਿੱਲੇ ਪਰੇ ਤੱਕ ਜਿਹੜੀ ਹੈ ਉਹ ਖੇਤ ਸੀਗੇ, ਉਹ ਸਾਰੇ ਖੇਤ ਹੁਣ ਦਰਿਆ ਦੇ ਵਿੱਚ ਰੁੜਦੇ ਹੋਏ ਨੇ। ਤਾਂ ਇੱਕ ਹਿਸਾਬ ਦਾ ਸਤਲੁਜ ਦਰਿਆ ਹੁਣ ਖੇਤਾਂ ਦੇ ਵਿੱਚੋਂ ਦੀ ਵਹਿੰਦਾ ਹੋਇਆ ਨਜ਼ਰ ਆ ਰਿਹਾ। ਤਾਂ ਦੇਖ ਸਕਦੇ ਤੁਸੀਂ ਆ ਕਿਸ ਤਰ੍ਹਾਂ ਦੇ ਨਾਲ ਜਿਹੜੇ ਇੱਥੇ ਦਰਖਤ ਲੱਗੇ ਹੋਏ ਨੇ ਉਹਨਾਂ ਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਬਾਹਰ ਆ ਚੁੱਕੀਆਂ ਹੋਈਆਂ ਨੇ ਔਰ ਕੁਝ ਹੀ ਮਿੰਟਾਂ ਜਾਂ ਫਿਰ ਸਕਿੰਟਾਂ ਦੇ ਵਿੱਚ ਇਹ ਵੀ ਜਿਹੜੇ ਦਰਖਤ ਨੇ ਉਹ ਦਰਿਆ ਦੇ ਵਿੱਚ ਰੁੜਦੇ ਹੋਏ ਨਜ਼ਰ ਆਉਣਗੇ। ਤਾਂ ਹੁਣ ਕਿਹਾ ਜਾ ਰਿਹਾ ਕਿ ਇਸੇ ਜਗ੍ਹਾ ਦੇ ਉੱਤੇ ਜਿਹੜਾ ਸਟੱਡ ਹੈ ਉਹ ਬਣਾਇਆ ਜਾਵੇਗਾ। ਇੱਕ ਬੰਨ ਨੂੰ ਬਣਾ ਕੇ ਦਰਿਆ ਦੇ ਬਿਲਕੁਲ ਵਿੱਚੋਂ ਵਿੱਚ ਸਟੱਡ ਲਾ ਕੇ ਬੰਨ ਦਾ ਜਿਹੜਾ ਦਰਿਆ ਦਾ ਜਿਹੜਾ ਕਿ ਮੂੰਹ ਹੈ ਉਹ ਮੋੜਨ ਦੀ ਕੋਸ਼ਿਸ਼ ਹੈ ਡੀਸੀ ਵੱਲੋਂ ਕਿਹਾ ਜਾ ਰਿਹਾ ਕਿ ਉਹ ਹੁਣ ਕੀਤੀ ਜਾਣੀ, ਉਸ ਦਾ ਕੰਮ ਹੈ ਜਿਹੜਾ ਕਿ ਕੁਝ ਹੀ ਮਿੰਟਾਂ ਦੇ ਵਿੱਚ ਸ਼ੁਰੂ ਕੀਤਾ ਜਾਵੇਗਾ। ਔਰ ਦੇਖਣਾ ਹੋਵੇਗਾ ਕਿ ਇਹ ਜਿਹੜਾ ਹੁਣ ਪ੍ਰਯਾਸ ਹੈ ਇਹ ਕਿੰਨਾ ਕੁ ਕਾਰਗਰ ਹੈ ਜਿਹੜਾ ਕਿ ਉਹ ਸਾਬਿਤ ਹੋਵੇਗਾ, ਕਿਉਂਕਿ ਹੁਣ ਜਿਸ ਤਰ੍ਹਾਂ ਦੇ ਨਾਲ ਕਿਹਾ ਜਾ ਰਿਹਾ ਕਿ ਇੱਥੇ ਦਰਿਆ ਦੇ ਵਿੱਚ ਸਟੱਡ ਬਣਾ ਕੇ ਦਰਿਆ ਦਾ ਰੁੱਖ ਹੈ ਜਿਹੜਾ ਕਿ ਉਹ ਮੋੜਨ ਦੀ ਕੋਸ਼ਿਸ਼ ਉਹ ਕੀਤੀ ਜਾਣੀ ਹੈ। ਤਾਂ ਹੁਣ ਵੱਡੇ ਪੱਧਰ ਦੇ ਉੱਤੇ ਇੱਥੇ ਲੋਕਾਂ ਦੀ ਲੋੜ ਹੈ, ਪਿੰਡ ਵਾਲੇ ਦੀ ਮੋਦ ਹੈ, ਲੋੜ ਹੈ, ਮਾਫ ਕਰਨਾ, ਔਰ ਦੇਖਣਾ ਹੋਵੇਗਾ ਕਿ ਹੁਣ ਜਿਹੜਾ ਇਹ ਸਟੱਡ ਬਣਾਇਆ ਜਾਵੇਗਾ ਕਿੰਨੀ ਦੇਰ ਦੇ ਵਿੱਚ ਉਹ ਬਣਦਾ ਔਰ ਕਿੰਨਾ ਕੁ ਕਾਰਗਰ ਜਿਹੜਾ ਕਿ ਉਹ ਸਾਬਿਤ ਹੋਵੇਗਾ ਲੁਧਿਆਣੇ ਦੇ ਲਈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਸਸਰਾਲੀ।